ਮੇਰੇ ਵੱਲੋਂ ਮੇਰੇ ਸਰੋਤਿਆਂ ਨੂੰ, ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਵਿਰਸੇ ਨੂੰ ਪਿਆਰ ਕਰਨ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋਕ ਗੀਤਾਂ ਦੀ ਕਚਹਿਰੀ ਵਿੱਚ ਇੱਕ ਨਵਾਂ ਲੋਕ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਜੀ ਗੀਤ। ਕੱਲਰ ਖੇਤੀ ਕੇਰ ਕੇ ਮਾਲੀ ਬਾਗ ਲਵਾਇਆ। ਕੱਲਰ ਖੇਤੀ ਕੇਰ ਕੇ ਮਾਲੀ ਬਾਗ ਲਵਾਇਆ। ਕੱਚੀਆਂ ਕਲੀਆਂ ਤੋੜ ਕੇ ਮਾਲਣ ਕੀ ਸੁੱਖ ਪਾਇਆ। ਕੱਚੀਆਂ ਕਲੀਆਂ ਤੋੜ ਕੇ ਮਾਲਣ ਕੀ ਸੁੱਖ ਪਾਇਆ। ਕੱਲਰ ਖੇਤੀ ਕੇਰ ਕੇ ਮਾਲੀ ਪੁੱਟਦਾ ਪਨੀਰੀ। ਕੱਲਰ ਖੇਤੀ ਕੇਰ ਕੇ ਮਾਲੀ ਪੁੱਟਦਾ ਪਨੀਰੀ। ਜਿਹੜਾ ਦੂਜੀ ਥਾਂ ਜਾ ਲੱਗਿਆ, ਉਹਦਾ ਦਿਲ ਦਲਗੀਰੀ। ਜਿਹੜਾ ਦੂਜੀ ਥਾਂ ਜਾ ਲੱਗਿਆ, ਉਹਦਾ ਦਿਲ ਦਲਗੀਰੀ। ਕੱਲਰ ਖੇਤੀ ਕੇਰ ਕੇ ਮਾਲੀ ਲਾਉਂਦਾ ਸੀ ਬੂਟੇ। ਕੱਲਰ ਖੇਤੀ ਕੇਰ ਕੇ ਮਾਲੀ ਲਾਉਂਦਾ ਸੀ ਬੂਟੇ। ਪੁੱਤਰਾਂ ਦੇ ਸਕਿਉ ਮਾਪਿਉ ਪਿਆਰ ਧੀਆਂ ਨਾਲ ਝੂਠੇ। ਪੁੱਤਰਾਂ ਦੇ ਸਕਿਉ ਮਾਪਿਉ ਪਿਆਰ ਧੀਆਂ ਨਾਲ ਝੂਠੇ। ਇੱਕ ਹਨੇਰੀ ਰਾਤ ਓਏ, ਦੂਜਾ ਦੇਸ਼ ਪਰਾਇਆ। ਇੱਕ ਹਨੇਰੀ ਰਾਤ ਓਏ, ਦੂਜਾ ਦੇਸ਼ ਪਰਾਇਆ। ਧੀਆਂ ਨੂੰ ਸਹੁਰੇ ਤੋਰ ਕੇ ਬਾਬਲ ਚੇਤਾ ਭੁਲਾਇਆ। ਧੀਆਂ ਨੂੰ ਸਹੁਰੇ ਤੋਰ ਕੇ ਬਾਬਲ ਚੇਤਾ ਭੁਲਾਇਆ।
ਇੱਕ ਹਨੇਰੀ ਰਾਤ ਓਏ, ਦੂਜਾ ਝੱਖੜ ਚੱਲੇ। ਇੱਕ ਹਨੇਰੀ ਰਾਤ ਓਏ, ਦੂਜਾ ਝੱਖੜ ਚੱਲੇ। ਭਾਬੀ ਤੋਂ ਡਰਦਾ ਵੀਰ ਨੀ ਕਦੇ ਹੱਸ ਕੇ ਨਾ ਬੋਲੇ। ਭਾਬੀ ਤੋਂ ਡਰਦਾ ਵੀਰ ਨੀ ਕਦੇ ਹੱਸ ਕੇ ਨਾ ਬੋਲੇ। ਇੱਕ ਹਨੇਰੀ ਰਾਤ ਓਏ, ਦੂਜਾ ਖਿੱਲਰੇ ਆ ਕੰਡੇ। ਇੱਕ ਹਨੇਰੀ ਰਾਤ ਓਏ, ਦੂਜਾ ਖਿੱਲਰੇ ਆ ਕੰਡੇ। ਆਖਣਾ ਮੇਰੀ ਮਾਂ ਨੂੰ ਧੀ ਦੇ ਦੁੱਖ ਸੁੱਖ ਵੰਡੇ। ਆਖਣਾ ਮੇਰੀ ਮਾਂ ਨੂੰ ਧੀ ਦੇ ਦੁੱਖ ਸੁੱਖ ਵੰਡੇ। ਇੱਕ ਹਨੇਰੀ ਰਾਤ ਓਏ, ਦੂਜਾ ਅੰਬਰ ਵਰਸੇ। ਇੱਕ ਹਨੇਰੀ ਰਾਤ ਓਏ, ਦੂਜਾ ਅੰਬਰ ਵਰਸੇ। ਆਖਣਾ ਮੇਰੀ ਮਾਂ ਨੂੰ ਧੀ ਮਿਲਣੇ ਨੂੰ ਤਰਸੇ। ਆਖਣਾ ਮੇਰੀ ਮਾਂ ਨੂੰ ਧੀ ਮਿਲਣੇ ਨੂੰ ਤਰਸੇ। ਇੱਕ ਹਨੇਰੀ ਰਾਤ ਓਏ, ਦੂਜਾ ਚਮਕਣ ਤਾਰੇ। ਇੱਕ ਹਨੇਰੀ ਰਾਤ ਓਏ, ਦੂਜਾ ਚਮਕਣ ਤਾਰੇ। ਆਖਣਾ ਮੇਰੀ ਮਾਂ ਨੂੰ ਧੀ ਨੂੰ ਮਨੋਂ ਨਾ ਵਿਸਾਰੇ। ਆਖਣਾ ਮੇਰੀ ਮਾਂ ਨੂੰ ਧੀ ਨੂੰ ਮਨੋਂ ਨਾ ਵਿਸਾਰੇ।